ਸਭ ਤੋਂ ਪਹਿਲਾਂ ਤੇ ਸ਼ੁਕਰਾਨਾ ਕਰੋ। ਜੋ ਨਹੀਂ ਹੈਗਾ ਉਹਦਾ ਗਿਲਾ ਨਾ ਕਰੋ, ਜੋ ਹੈਗਾ ਉਹਦਾ ਸ਼ੁਕਰਾਨਾ ਕਰੋ। ਜੋ ਚਲਾ ਗਿਆ ਉਹਦਾ ਗਿਲਾ ਨਹੀਂ, ਜੋ ਰਹਿ ਗਿਆ ਉਹਦਾ ਧੰਨਵਾਦ ਕਰਨਾ ਹੈ। ਅੱਜ ਸਾਡੀ ਜ਼ਿੰਦਗੀ 'ਚ ਮਾੜੀਆਂ ਮਾੜੀਆਂ ਸਮੱਸਿਆਵਾਂ ਆਉਂਦੀਆਂ ਨੇ ਨਾ, ਤੇ ਅਸੀਂ ਡੋਲ ਜਾਂਦੇ, ਕਈ ਵਾਰੀ ਘਬਰਾ ਜਾਂਦੇ, ਹਾਏ ਸਾਡੀ ਜ਼ਿੰਦਗੀ ਦੁੱਖ ਆ ਗਿਆ, ਤਕਲੀਫਾਂ ਆ ਗਈਆਂ, ਬੜੀਆਂ ਪਰੇਸ਼ਾਨੀਆਂ ਆ ਗਈਆਂ। ਮੈਂ ਕਦੀ ਕਦੀ ਸੋਚਦਾ, ਜਿੰਨੀਆਂ ਮੁਸ਼ਕਲਾਂ ਸਾਡਿਆਂ ਵੱਡ ਵਡੇਰਿਆਂ, ਪੁਰਖਿਆਂ ਨੇ, ਗੁਰੂਆਂ ਨੇ, ਸਿੱਖਾਂ ਨੇ ਆਪਣੇ ਪਿੰਡੇ ਤੇ ਹੰਢਾਈਆਂ, ਆਪਾਂ ਤੇ ਉਹਦੇ ਵਿੱਚੋਂ ਇੱਕ ਰੰਚਕ ਮਾਤਰ ਵੀ ਆਪਣੇ ਪਿੰਡੇ ਤੇ ਨਹੀਂ ਹੰਢਾਇਆ ਕੋਈ। ਅੱਜ ਤੁਸੀਂ ਜਿਸ ਜਗ੍ਹਾ ਤੇ ਬੈਠੇ ਹੋ, ਇੱਕ ਵਾਰ ਸੋਚਿਓ, 6 ਪੋਹ ਨੂੰ ਸਾਰਾ ਪਰਿਵਾਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਇਕੱਠਾ ਬੈਠਾ ਹੈ ਤੇ 13 ਪੋਹ ਤੱਕ ਘਰ ਦੇ ਪੰਜ ਜੀ, ਇੱਕੇ ਘਰ ਦੇ ਪੰਜ ਜੀ ਸ਼ਹਾਦਤ ਦਾ ਜਾਮ ਪੀ ਜਾਣ ਤੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਫਿਰ ਵੀ ਚੜ੍ਹਦੀ ਕਲਾ ਦੇ ਨਾਲ ਅੱਗੇ ਤੁਰੇ ਜਾਣ। ਦੁਨੀਆ ਦੇ ਤਖਤੇ ਤੇ ਤੁਹਾਨੂੰ ਐਡਾ ਚੜ੍ਹਦੀ ਕਲਾ ਵਾਲਾ ਇਤਿਹਾਸ ਕਿਤੇ ਨਹੀਂ ਮਿਲੇਗਾ।